ਲੁਧਿਆਣਾ 'ਚ ਦਿਨ ਦਿਹਾੜੇ ਇੱਕ ਐਕਟਿਵਾ ਸਵਾਰ ਲੜਕੀ ਦੀ ਬਾਈਕ ਸਵਾਰ ਨੇ ਝਪਟੀ ਚੇਨ ਤੇ ਹੋ ਗਿਆ ਫਰਾਰ। ਸੀਸੀਟੀਵੀ 'ਚ ਕੈਦ ਹੋਈ ਘਟਨਾ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਦੱਸ ਦਈਏ ਕਿ ਇਹ ਤਸਵੀਰਾਂ ਲੁਧਿਆਣਾ ਦੇ ਮਾਡਲ ਟਾਊਨ ਸਥਿਤ ਬਾਬਾ ਦੀਪ ਸਿੰਘ ਗੁਰਦੁਆਰਾ ਰੋਡ ਦੀਆਂ ਨੇ, ਜਿੱਥੇ ਇੱਕ ਐਕਟਿਵਾ ਤੇ ਟਿਊਸ਼ਨ ਮਾਰਕੀਟ ਜਾ ਰਹੀ ਲੜਕੀ ਦਾ ਪਿੱਛਾ ਕਰ ਰਹੇ ਬਾਈਕ ਸਵਾਰ ਨੇ ਚੇਨ ਝਪਟ ਲਈ, ਜਿਸ ਤੋਂ ਬਾਅਦ ਮੋਟਰਸਾਈਕਲ ਸਵਾਰ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਹੈ। ਉਧਰ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਟਿਊਸ਼ਨ ਸੈਂਟਰ ਮਾਰਕੀਟ ਦੇ ਵਿੱਚ ਜਾ ਰਹੀ ਸੀ ਕਿ ਅਚਾਨਕ ਇੱਕ ਬਾਈਕ ਸਵਾਰ ਨੌਜਵਾਨ ਨੇ ਪਿੱਛਾ ਕਰਦੇ ਹੋਏ ਗਲੇ 'ਚ ਪਾਈ ਡੇਢ ਤੋਲੇ ਦੀ ਸੋਨ ਦੀ ਚੇਨ ਤੋੜ ਕੇ ਫਰਾਰ ਹੋ ਗਿਆ। ਇਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਆਰੋਪੀ ਨੌਜਵਾਨ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਕੀ ਨਾਮ ਹੈ ਆਂਟੀ ਤੁਹਾਡਾ?
ਅੱਛਾ।
ਕੀ ਹੋਇਆ, ਕੀ ਮਸਲਾ ਕੀ ਹੋਇਆ ਜੀ?
ਕੋ ਇੱਥੇ ਆਈ ਸੀ ਕੁੜੀ ਟਿਊਸ਼ਨ ਮਾਰਕੀਟ, ਵੀਜ਼ਾ ਲਵਾਇਆ ਹੋਇਆ ਸੀ।
ਜੀ।
ਇਹਦਾ ਪਹਿਲਾਂ ਵੀ ਪੈਰ ਟੁੱਟਿਆ ਹੋਇਆ।
ਜੀ ਜੀ।
ਅੱਜ ਉਹਨਾਂ ਨੇ ਬੁਲਾਇਆ, ਕਹਿੰਦੇ ਆ ਜਾਓ। ਉਹਨੇ ਕਹਿੰਦੀ ਮੈਂ ਗਈ ਵੀ ਨਹੀਂ ਉੱਥੇ, ਪਿੱਛੇ ਹੀ ਤੋੜ ਕੇ ਲੈ ਗਏ ਚੱਲ।
ਹੂੰ। ਚੋਰ ਲੈ ਕੇ ਗਏ ਹੈ, ਮਤਲਬ?
ਚੋਰ ਕੋਈ ਹੋ, ਮੈਨੂੰ ਹੁਣ ਕੀ ਪਤਾ।
ਹੂੰ।
ਉਹ ਵਾਲੇ ਭਾਈ ਜਿਹੜੇ ਨਸ਼ੇ ਕਰਦੇ ਬੰਦੇ ਉਹੀ ਲੈ ਕੇ ਜਾਣੇ।
ਆਂਟੀ, ਮੌਕੇ ਤੇ ਪੁਲਿਸ ਪਹੁੰਚ ਗਈ?
ਪਤਾ ਨਹੀਂ ਮੈਨੂੰ, ਮੈਂ ਤਾਂ ਹੁਣ ਆਏ ਕੁੜੀ, ਘੰਟਾ ਹੋ ਗਿਆ ਇੱਥੇ ਬੈਠੀ ਕਲਪਦੀ ਨੂੰ।
ਚੱਲ ਆ ਜਾ ਇੱਥੇ ਖੜੀ, ਚੱਲ ਆ ਜਾ।
ਉਹਨੂੰ ਪੁੱਛੋ ਹਨਾ।
ਕਿੰਨੇ ਕੁ ਤੋਲਿਆਂ ਦੀ ਚੈਨ ਹੈਗੀ ਹੈ ਜੀ ਤੁਹਾਡੀ?
ਤੋਲੇ ਦੀ ਆ।
ਕੰਪਲੇਂਟ ਲਿਖਾਤੀ ਆਂਟੀ ਜੀ?
ਆਏ ਹੁਣੇ ਆਏ ਆ ਬੱਚੇ।
ਠੀਕ ਹੈ, ਚੱਲ ਆ ਜਾ।
ਜੀ ਸਰ, ਕੀ ਹੋਇਆ ਕੀ ਹੈ ਜੀ ਇੱਥੇ?
ਭਾਜੀ, ਕੀ ਮਸਲਾ ਕੀ ਹੋਇਆ?
ਇਹ ਮੈਡਮ ਗੁਰਦੁਆਰਾ ਸਾਹਿਬ ਵੱਲੋਂ ਆ ਰਹੀ ਸੀ ਤੇ ਕ੍ਰਿਸ਼ਨਾ ਮੰਦਿਰ ਨੂੰ ਜਾ ਰਹੀ ਸੀ।
ਜੀ।
ਇੱਥੇ ਊਸ਼ਾ 'ਚ ਹੈਲਥ ਕਲੱਬ ਦੇ ਸਾਹਮਣਿਓਂ ਇੱਕ ਲੜਕਾ ਆਇਆ ਜਿਹਨੇ ਬਲੈਕ ਕੈਪ ਪਾਈ ਆ ਤੇ ਚੈੱਕਦਾਰ ਕਮੀਜ਼ ਆ, ਉਹ ਇਹਦੀ ਚੈਨੀ ਖੋਹ ਕੇ ਲੈ ਗਿਆ ਮੈਡਮ ਕੋਲ।
ਜੀ। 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 ਇਹ ਕਦੋਂ ਕੁ ਦੀ ਘਟਨਾ, ਕਦੋਂ ਕੁ ਦੀ ਹੈ?
ਇਹ ਤਕਰੀਬਨ ਤਿੰਨ ਪਚਵੰਜਾ।
ਤੇ ਕਿੱਧਰੋਂ ਆ ਰਿਹਾ ਸੀ ਲੜਕਾ ਤੇ ਕਿੱਧਰ ਨੂੰ ਗਿਆ?
ਗੁਰਦੁਆਰਾ ਸਾਹਿਬ ਵਾਲੀ ਸਾਈਡ ਵੱਲੋਂ ਆਇਆ ਜੀ, ਗੁਰਦੁਆਰਾ ਬਾਬਾ ਦੀਪ ਸਿੰਘ ਵਾਲੀ ਸਾਈਡ ਵੱਲੋਂ ਆਇਆ ਤੇ
ਹੂੰ।
ਕਾਹਦੇ ਤੇ ਸੀਗੇ ਜੀ ਉਹ?
ਕ੍ਰਿਸ਼ਨਾ ਮੰਦਿਰ ਨੂੰ ਜਾ ਰਿਹਾ।
ਕਾਹਦੇ ਤੇ ਸੀ?
ਉਹ ਕਾਹਦੇ ਤੇ ਸੀ ਲੜਕਾ?
ਉਹ ਬਾਈਕ ਤੇ ਸੀ, ਅੱਜ ਮੋਟਰਸਾਈਕਲ ਤੇ। ਤੇ ਮੈਂ ਇਕੱਲਾ ਹੀ ਸੀ, ਇਕੱਲਾ ਹੀ।
ਕਿੰਨੇ, ਇਕੱਲਾ ਹੀ ਸੀ ਜਾਂ ਦੋ ਜਣੇ? ਇਕੱਲਾ ਹੀ।
ਇਕੱਲਾ ਹੀ।
ਤੇ ਕੋਈ ਉਹ ਫੜਿਆ ਗਿਆ ਜਾਂ ਉਹਦਾ ਪਿੱਛਾ ਕੀਤਾ ਜੀ?
ਨਹੀਂ, ਹੁਣ ਇਹ ਉਹ- ਅਸੀਂ ਤੇ ਸਾਨੂੰ ਤਾਂ ਕੰਪਲੇਂਟ ਆਈ ਹੈ ਨਾ, ਸਾਨੂੰ ਕੰਪਲੇਂਟ ਆਈ ਆ, ਕੰਪਲੇਂਟ ਤੇ ਅਸੀਂ ਮੌਕੇ ਤੇ ਆਏ ਹਾਂ।
ਜੀ।
ਤੇ ਕੋਈ ਸੀਸੀਟੀਵੀ ਵਗੈਰਾ ਚੈੱਕ ਕਰ ਰਹੇ ਹੋ?
ਚੈੱਕ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ।
ਕੋਈ ਹਾਲੇ ਤੱਕ ਸਾਹਮਣੇ ਆਈ ਕੋਈ ਸੀਸੀਟੀਵੀ?
ਨਹੀਂ, ਅਜੇ ਕੋਈ ਨਹੀਂ ਆਈ।
ਹੂੰ।
ਇਹਨਾਂ ਦੇ ਇਹਨਾਂ ਦੇ ਦੱਸਣ ਮੁਤਾਬਕ ਉਹ ਹੁਲੀਆ ਹੁਲੀਆ ਇਹਨਾਂ ਦਾ ਨੋਟ ਕਰ ਲਿਆ, ਬਾਕੀ ਆਪਾਂ ਬਾਕੀ ਕੈਮਰੇ ਚੈੱਕ।